ਕਰੋ, ਠੀਕ ਹੈ? ਤੇ ਤੁਸੀਂ ਥੋੜਾ ਜਿਹਾ ਇਹ ਇਹਨਾਂ ਨੂੰ, ਬਾਈ ਜੀ ਤਿਆਰੀ ਪਲੀਜ਼, ਥੋੜਾ ਜਿਹਾ ਆ ਜਾਓ, ਆ ਜਾਓ ਬੇਟੇ, ਆ ਜਾਓ, ਆ ਜਾਓ। ਮਾਨੋ ਬੋਲੀ ਇੱਧਰ ਪਾ ਦਿਓ ਬੇਟੇ।
ਤੂੰ ਹੋ ਚਿੱਤ ਉੱਡੂ ਉੱਡੂ ਕਰੇ ਕੁੜੀ ਦਾ, ਕੀ ਜਾਦੂ ਕਰ ਗਿਆ ਤੂੰ। ਹੋ ਚਿੱਤ ਉੱਡੂ ਉੱਡੂ ਕਰੇ ਕੁੜੀ ਦਾ, ਕੀ ਜਾਦੂ ਕਰ ਗਿਆ ਤੂੰ।
ਉਹ ਪੱਟਿਆ ਤੇਰੇ ਨੈਣਾਂ ਨੇ ਜਾਂ ਦੋਸ਼ ਦੇਵਾਂ ਤੇਰੇ ਹਾਸੇ ਨੂੰ। ਹੋ ਤੇਰਾ ਜੋਬਨ ਵੱਧ ਖਿੜਿਆ ਸਾਰੀਆਂ ਹੀ ਮੁਟਿਆਰਾਂ ਤੋਂ। ਉਹ ਸੱਚੀ ਤੂੰ ਬੜੀ ਸੋਹਣੀ ਲੱਗਦੀ ਮੈਨੂੰ ਬਿਨਾਂ ਸ਼ਿੰਗਾਰਾਂ ਤੋਂ। ਉਹ ਟੇਢੀ ਅੱਖ ਨਾਲ ਲੰਘੇ ਝਾਕ ਕੇ, ਲੋਰ ਸੁਲਫੇ ਦੀ ਝਾੜ ਗਈ ਏ ਤੂੰ। ਉਹ ਜੀ ਲੱਗਣੋਂ ਹਟਾ ਗਈ ਜੱਟ ਦਾ, ਕੀ ਮੰਤਰ ਮਾਰ ਗਈ ਏ ਤੂੰ। ਉਹ ਜੀ ਲੱਗਣੋਂ ਹਟਾ ਗਈ ਜੱਟ ਦਾ, ਕੀ ਮੰਤਰ ਮਾਰ ਗਈ ਏ ਤੂੰ।
ਤੇਰੇ ਪਾਇਆ ਕਿੰਨਾ ਫੱਬਦਾ, ਹਾਏ ਕੁੜਤਾ ਕਾਲਾ ਕਾਲਾ ਵੇ, ਜੁੱਤੀ ਅੰਬਰਸਰ ਦੀ ਪਾਵੇ, ਤੂੰ ਜੱਟਾ ਸ਼ੌਂਕੀ ਵਾਲਾ ਵੇ, ਕੋਕਿਆਂ ਵਾਲੀ ਡਾਂਗ ਨਾਲ ਵੇ, ਕੋਕੇ ਦਿਲ ਤੇ ਜੜ ਗਿਆ ਤੂੰ। ਹੋ ਚਿੱਤ ਉੱਡੂ ਉੱਡੂ ਕਰ ਕੁੜੀ ਦਾ, ਕੀ ਜਾਦੂ ਕਰ ਗਿਆ।
ਬਹੁਤ ਬਹੁਤ ਧੰਨਵਾਦ ਸਭ ਦਾ ਕਰਦੇ ਹਾਂ, ਸਾਰੇ ਟਾਈਮ ਕੱਢ ਕੇ ਆਏ। ਸੋ ਪਲੀਜ਼ ਇੱਥੇ ਆਪਾਂ ਨੇ ਸ਼ੂਟ ਕਰਨਾ ਹੈ। ਸਾਰੇ ਜਾਣੇ ਤਾੜੀਆਂ ਮਾਰ ਕੇ ਜ਼ਬਰਦਸਤ, ਪਤਾ ਲੱਗੇ ਵੀ ਜਨਤਾ ਨਗਰ 'ਚ ਕੁਝ ਹੋਇਆ ਪ੍ਰੋਗਰਾਮ। ਸ਼ਾਬਾਸ਼, thank you very good.
Hello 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 hello.
ਹਾਂ, ਠੀਕ ਹੈ, ਬੋਲੀਆਂ ਪਾ ਕੇ ਤੇ
ਨੀ ਗਿਆ ਕੋਈ ਬਿਛੀਅਰ ਨਾਗ ਲੜਾ ਨੀ ਗਿਆ, ਕੋਈ ਬਿਛੀਅਰ ਨਾਗ ਲੜਾ ਨੀ ਗਿਆ। ਜਿੰਦ ਰੋਲ ਨੀ ਗਿਆ, ਚਿੱਤ ਡੋਲ ਨੀ ਗਿਆ, ਜਿੰਦ ਰੋਲ ਨੀ ਗਿਆ, ਚਿੱਤ ਡੋਲ ਨੀ ਗਿਆ। ਕੋਈ ਗੁੱਟ ਕੋ ਗੁੱਟ ਕੋ ਬੋਲ ਨੀ ਗਿਆ, ਕੋਈ ਗੁੱਟ ਕੋ ਗੁੱਟ ਕੋ ਬੋਲ ਨੀ ਗਿਆ, ਕੋਈ ਗੁੱਟ ਕੋ ਗੁੱਟ ਕੋ ਬੋਲ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਰਸ
ਪੇੜੇ, ਤੂੰਬਾ ਵੱਜਦਾ
ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ। ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਗਿੱਧੇ ਵਿੱਚ ਜਦ ਮੈਂ ਨੱਚਾਂ, ਹਾਏ ਹਾਏ ਹਾਏ, ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ
ਟੇਕਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜਖੜ ਵੇਖਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜਖੜ ਵੇਖਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜਖੜ ਵੇਖਦਾ। ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ ਹਿਲਾਉਣਗੀਆਂ, ਅੱਜ ਗਿੱਧੇ ਵਿੱਚ ਪੜ ਤੂੰ ਪਾਉਣਗੀਆਂ, ਅੱਜ ਗਿੱਧੇ ਵਿੱਚ ਪੜ ਤੂੰ ਪਾਉਣਗੀਆਂ। ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵੇੜਾ ਕੁੜੀਓ, ਨੀ ਨੱਚ ਨੱਚ ਪੱਟ ਦੇਵਾਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵੇੜਾ ਕੁੜੀਓ। ਨੱਚ ਗਈ ਨੱਚ ਗਈ ਨੱਚ ਗਈ ਨੀ, ਲੱਤ ਮਾਰ ਮਜਾਜਣ ਨੱਚ ਗਈ ਨੀ, ਲੱਤ ਮਾਰ ਮਜਾਜਣ ਨੱਚ ਗਈ ਨੀ, ਲੱਤ ਮਾਰ ਮਜਾਜਣ ਨੱਚ ਗਈ ਨੀ।
ਮੈਂ ਨੱਚ ਲਾਂ ਪਟੋਲਾ ਬਣ ਕੇ, ਨੀ ਮੈਂ ਨੱਚ ਲਾਂ ਪਟੋਲਾ ਬਣ ਕੇ।
ਬੋਲ ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ, ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾਣਕ ਨਾਲੇ ਆਉਣਾ, ਬਈ ਰੱਖ।
ਅੱਜ ਕੀ ਨਾਮ ਹੈ ਜੀ?
ਮੇਰਾ ਨਾਮ ਕੁਲਵੀਰ ਕੌਰ।
ਪਹਿਲਾਂ ਤਾਂ ਮੇਰੇ ਵੱਲੋਂ
ਕਿਹੜੇ ਏਰੀਏ 'ਚ ਰਹਿੰਦੇ ਹੋ?
ਮੈਂ ਜਨਤਾ ਨਗਰ ਵਿੱਚ ਰਹਿੰਦੀ ਹਾਂ।
ਜਿੰਨੀਆਂ ਬੇਟੀਆਂ ਇਸ ਪੰਡਾਲ 'ਚ ਪਹੁੰਚੀਆਂ, ਤੀਆਂ ਦੀ ਰੌਣਕ ਵਧਾਈ,
ਜੋ ਤੀਆਂ ਦਾ ਮੇਲਾ ਮਨਾਇਆ ਜਾ ਰਿਹਾ ਹੈ, ਉਹਦੇ ਵਾਸਤੇ ਕੀ ਕਹਿਣਾ ਚਾਹੋਗੇ?
ਤੀਆਂ ਦਾ ਮੇਲਾ ਤੇ ਹਰ ਸਾਲ ਮਨਾਇਆ ਜਾਂਦਾ, ਪਿਛਲੇ ਸਾਲ ਵੀ ਮਨਾਇਆ ਗਿਆ ਸੀਗਾ ਤੇ ਉਸ ਸਮੇਂ ਬਹੁਤ ਵਧੀਆ ਧੂਮਧਾਮ ਨਾਲ ਮਨਾਇਆ ਗਿਆ ਸੀ।
ਮੇਰੇ ਵੱਲੋਂ ਉਹਨਾਂ ਨੂੰ ਮੁਬਾਰਕਬਾਦ। ਸਾਰਿਆਂ ਨੂੰ ਜੀ ਆਇਆਂ
ਇਸ ਸਾਲ ਵੀ ਵਧੀਆ ਤੀਆਂ ਦਾ ਮੇਲਾ ਜਿਹੜਾ ਉਹ ਵਧੀਆ ਹੋਇਆ ਗਾ ਤੇ ਸਾਰਿਆਂ ਦੇ ਸਹਿਯੋਗ ਨਾਲ ਪ੍ਰੋਗਰਾਮ ਬਹੁਤ ਹੀ ਵਧੀਆ ਗਿਆ।
ਕਿ ਜਿਹੜਾ ਇਹ ਤਿਉਹਾਰ ਹੈ, ਇਹ ਮਿਲਣ ਮਿਲਾਪ ਦਾ ਤਿਉਹਾਰ ਹੁੰਦਾ।
ਅੱਗੇ ਤੀਆਂ ਦੇ ਮੇਲੇ ਪਿੱਪਲਾਂ ਥੱਲੇ ਪੀਂਘਾਂ ਝੂਟ ਕੇ ਮਨਾਏ ਜਾਂਦੇ ਸੀਗੇ, ਹਰ ਤਰ੍ਹਾਂ ਦੀ ਤੀਆਂ ਦੇ ਮਨਾਏ ਜਾਂਦੇ ਸੀ, ਹੁਣ ਉਹ ਖਤਮ ਹੁੰਦੇ ਜਾ ਰਹੇ, ਉਹਦੇ ਬਾਰੇ ਕੀ ਕਹਿਣਾ?
ਬੇਟੀਆਂ ਹੁਣ ਤਾਂ ਜ਼ਮਾਨਾ ਪਲਟ ਗਿਆ। ਪਹਿਲਾਂ ਤੀਆਂ ਦੇ ਤਿਉਹਾਰ ਨੂੰ ਕੁੜੀਆਂ ਉਡੀਕਦੀਆਂ ਸੀ,
ਅੱਜ ਕੱਲ੍ਹ ਉਹ ਤੀਆਂ ਤਾਂ ਹੈ ਨਹੀਂ ਜਿਹੜੇ ਪਹਿਲਾਂ ਹੁੰਦੀਆਂ ਸੀ।
ਦੋ ਬੋਲੀ ਪਾਉਂਦੀਆਂ, ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਅੱਜ ਕੱਲ੍ਹ ਤਾਂ ਸਿੰਪਲ ਰਹਿ ਗਏ, ਡੀਜੇ ਤੇ ਨੱਚਣ ਜੋਗੇ ਰਹਿ ਗਏ। ਤੇ ਅੱਜ ਕੱਲ੍ਹ ਜਿਵੇਂ ਪਹਿਲਾਂ ਪੀਂਘਾਂ ਝੂਟਣੀਆਂ, ਤਰਿੰਜਾਂ 'ਚ ਬੈਠਣਾ ਕੁੜੀਆਂ ਦਾ, ਉਹ ਸਾਰਾ ਕੁਛ ਅਲੋਪ ਹੀ ਹੋ ਗਿਆ ਗਾ।
ਵੈਸੇ ਅੱਜ ਦਾ ਤਾਂ ਜ਼ਮਾਨਾ ਬਦਲ ਗਿਆ, ਹਰ ਚੀਜ਼ ਬਦਲੀ ਹੈ, ਹਰ ਚੀਜ਼ ਬਣਾਉਟੀ ਹੋ ਗਈ।
ਅੱਜ ਕੱਲ੍ਹ ਤਾਂ ਸਿਰਫ ਇੱਕ ਨਾਮ ਦੇ ਰਹਿ ਗਏ ਆ ਤੀਆਂ। ਅੱਜ ਕੱਲ੍ਹ ਪੜ੍ਹਨ ਵਾਲੇ ਕਿੱਦਾਂ ਤੀਆਂ ਨਹੀਂ ਰਹੀਆਂ।
ਅੱਜ ਤਾਂ ਅਸੀਂ ਆਪਦਾ ਵਿਰਾਸਤ ਹੀ ਬਣਾਉਟੀ ਕਰ ਛੱਡਿਆ।
ਜ਼ਮੀਂਦਾਰ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ?
ਜਿਹੜਾ ਸਾਡਾ ਕਲਚਰ ਹੈ, ਉਸ ਨੂੰ ਬੱਚੇ ਵਰਤਣ ਤੋਂ ਸਾਡੀ ਪਛਾਣ ਰਹਿੰਦੀ ਹੈ, ਔਰ ਜਦੋਂ ਅਸੀਂ ਆਪਦੀ ਪਛਾਣ ਆਪ ਗਵਾਉਣ ਲੱਗ ਜਾਈਏ ਤਾਂ ਫਿਰ ਉਸ ਪਰਿਵਾਰ ਦਾ ਸਮਝਾਉਣ ਵੀ ਕੀ ਹੈ।
ਅੱਜ ਕੱਲ੍ਹ ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਵੀ ਆਪਣੇ ਪੁਰਾਣੇ ਵਿਰਸੇ ਨੂੰ ਭੁੱਲਣਾ ਨਹੀਂ ਚਾਹੀਦਾ, ਆਪਣਾ ਸੱਭਿਆਚਾਰ ਨੂੰ ਅਲੋਪ ਨਹੀਂ ਹੋਣ ਦੇਣਾ ਚਾਹੀਦਾ। ਬੱਚਿਆਂ ਨੂੰ ਇਹ ਰਿਕੁਐਸਟ ਆ ਸਾਰਿਆਂ ਨੂੰ ਕਿ ਆਪਣੇ ਸੱਭਿਆਚਾਰ ਨੂੰ ਪਛਾਣੋ ਤੇ ਉਹਨੂੰ ਅੱਗੇ ਲੈ ਕੇ ਆਓ ਆਪਣੇ ਸੱਭਿਆਚਾਰ ਨੂੰ।
ਮੈਂ ਤੁਹਾਡੇ ਇਸ ਤਿਉਹਾਰ।
ਨਾਮ ਹੈ ਜੀ?
ਮੇਰਾ ਨਾਮ ਹੈ ਜ਼ਾਰਾ ਗਿੱਲ।
ਜੋ ਅੱਜ ਤੀਆਂ ਦਾ ਮੇਲਾ ਲਗਾ ਰਹੇ ਹੋ, ਕਿੱਥੇ ਲਗਾ ਰਹੇ ਹੋ, ਕਿਹੜੇ ਏਰੀਆ ਵਿੱਚ?
ਅਸੀਂ ਇਹ ਜਨਤਾ ਨਗਰ ਨੌਂ ਨੰਬਰ ਗਲੀ ਵਿੱਚ ਇਹ ਮੇਲਾ ਕਰਵਾਇਆ ਜਾ ਰਿਹਾ ਹੈ। ਪਿਛਲੇ ਸਾਲ ਵੀ ਅਸੀਂ ਇਹ ਮੇਲਾ ਕਰਵਾਇਆ ਸੀ ਤੇ ਬਹੁਤ ਵਧੀਆ ਰਿਹਾ ਸੀ, ਕੁੜੀਆਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ ਸੀ। ਇਸ ਸਾਲ ਵੀ ਅਸੀਂ ਦੁਬਾਰਾ ਦੁਬਾਰਾ ਫੇਰ ਇਹ ਕੋਸ਼ਿਸ਼ ਕੀਤੀ ਹੈ ਕਿ ਕੁੜੀਆਂ ਜੋ ਪਿਛੋਕੜ ਆਪਣਾ ਭੁੱਲਦੀਆਂ ਜਾ ਰਹੀਆਂ ਨੇ, ਤੀਆਂ, ਤਿਉਹਾਰ ਸਭ ਕੁਝ ਭੁੱਲਦੀਆਂ ਜਾ ਰਹੀਆਂ ਨੇ, ਉਹਨਾਂ ਨੂੰ ਇ- ਆਪਣੇ ਇਤਿਹਾਸ ਦੇ ਨਾਲ, ਸੱਭਿਆਚਾਰ ਦੇ ਨਾਲ ਜੋੜੇ ਰੱਖਣ ਦੇ ਲਈ ਅਸੀਂ ਇਹ ਤੀਆਂ ਦਾ ਪ੍ਰੋਗਰਾਮ ਕਰਵਾਇਆ।
ਮੈਡਮ, ਅੱਗੇ ਤੀਆਂ ਝੂਟਦੇ ਸੀਗੇ, ਪੀਂਘਾਂ ਹੁੰਦੀਆਂ ਸੀਗੀਆਂ, ਉਹ ਅੱਜ ਕੱਲ੍ਹ ਖਤਮ ਹੁੰਦੀਆਂ ਜਾ ਰਹੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣਾ ਪੰਜਾਬ ਦਾ ਜੋ ਸੱਭਿਆਚਾਰ ਹੈ, ਉਹ ਭੁੱਲਣਾ ਨਹੀਂ ਚਾਹੀਦਾ ਆਪਾਂ ਨੂੰ। ਇਹ ਜੋ ਤੀਆਂ ਦਾ ਪ੍ਰੋਗਰਾਮ ਹੈ, ਜੋ ਹਰ ਥਾਂ 'ਤੇ ਕਰਵਾਇਆ ਜਾਂਦਾ ਹੈ, ਉਹ ਇਹੀ ਅਸੀਂ ਇਹੀ ਚਾਹੁੰਦੇ ਹਾਂ ਵੀ ਪੰਜਾਬ ਦੀਆਂ ਕੁੜੀਆਂ ਆਪਣੇ ਸੱਭਿਆਚਾਰ ਨੂੰ ਭੁੱਲਣ ਨਾ।
ਚੰਗਾ, ਹਾਂ, ਸੀਰਾ ਮਹੰਤ।
ਹਾਂਜੀ, ਕੀ ਨਾਮ ਹੈ ਜੀ? ਕੀ ਕਹਿਣਾ ਚਾਹੋ ਤੁਸੀਂ, ਤੀਆਂ ਮੇਲੇ ਤੇ ਆ ਕੇ ਰਿਬਨ ਕੱਟਿਆ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਤੀਆਂ ਦਾ ਤਿਉਹਾਰ ਹੁੰਦਾ ਹੈ, ਇਹ ਮਿਲਣ ਜੁਲਣ ਸਾਉਣ ਦਾ ਮਹੀਨਾ ਬੱਚਿਆਂ ਦਾ ਤਿਉਹਾਰ ਹੁੰਦਾ ਏ ਕਿ ਅੱਗੇ ਲੜਕੀਆਂ ਵਿਆਹੀਆਂ ਜਾਂਦੀਆਂ ਤੇ ਸਾਉਣ ਭਾਦੋ ਤੀਆਂ ਦੇ ਵਿੱਚ ਭਰਾ ਜਾ ਕੇ ਕੁੜੀ ਨੂੰ ਲਿਆਉਂਦਾ, ਉਹ ਫਿਰ ਤੀਆਂ ਇੱਥੇ ਮਨਾ ਕੇ ਜਾਂਦੀ, ਮਹੀਨਾ ਰਹਿ ਕੇ ਜਾਂਦੀ। ਤੇ ਜਦੋਂ ਭਾਦੋਂ ਦਾ ਮਹੀਨਾ ਚੜ੍ਹਦਾ, ਉਦੋਂ ਕੁੜੀਆਂ ਆਪਦੇ ਸਹੁਰਿਆਂ ਨੂੰ ਉੱਠ ਜਾਂਦੀਆਂ। ਪਰ ਹੁਣ ਕੁਝ ਵਕਤ ਨੇ ਵਕਤ ਹੋਰ ਹਿਸਾਬ ਦੇ ਹੋ ਗਏ। ਇੰਨਾ ਹੀ ਬੜਾ ਹੈ ਕਿ ਇਹ ਸਾਡੀ ਵਿਰਾਸਤ ਹੈ, ਜੇ ਬੱਚੇ ਇਸ ਵਿਰਾਸਤ ਨੂੰ ਵੀ ਸਾਂਭ ਲੈਣ, ਬਹੁਤ ਚੰਗਾ ਹੈ। ਔਰ ਜਿਹੜੇ ਇੱਥੇ ਸਾਡੀ ਕਮੇਟੀ ਵਾਲੇ ਉਪਰਾਲਾ ਕਰਦੇ ਹੈ, ਬਹੁਤ ਚੰਗਾ ਕਰਦੇ ਹੈ। ਬੱਚੇ ਨਸ਼ਿਆਂ ਤੋਂ ਵੀ ਦੂਰ ਰਹਿੰਦੇ ਹੈ। ਚੰਗਾ ਬੱਚਿਆਂ ਨੂੰ ਹੋਰ ਤਾਂ ਨਹੀਂ ਅਸੀਂ ਸਕੂਲ ਦੇ ਸਕਦੇ, ਇਹ ਤੀਆਂ ਦੇ ਪੱਜ ਨਾਲ ਸਿਆਣੀਆਂ ਬੁੜੀਆਂ ਵੀ ਆਉਂਦੀਆਂ ਤਾਂ ਕੁਝ ਨਾ ਕੁਝ ਬੱਚਿਆਂ ਨੂੰ ਸਿੱਖਣ ਨੂੰ ਮਿਲਦਾ ਇੱਥੋਂ। ਕੁਝ ਪੀਰੀਅਡ ਸਿਆਣੇ ਬੰਦਿਆਂ ਦਾ, ਬੁੜੀਆਂ ਦਾ ਬੱਚਿਆਂ 'ਤੇ ਲੱਗਦਾ ਹੈ ਔਰ ਬਹੁਤ ਅੱਛਾ ਇਹ ਮੌਕਾ ਹੁੰਦਾ ਸਮਝਾਉਣ ਦਾ ਬੱਚਿਆਂ ਨੂੰ। ਤੋ ਅਸੀਂ ਇਸ ਦੇ ਨਾਲ ਸਹਿਮਤ ਹਾਂ। ਦੋ ਸਾਲ ਹੋ ਗਏ ਮੈਨੂੰ ਜਨਤਾ ਨਗਰ ਆਏ ਨੂੰ ਵੀ ਦੋ ਸਾਲ ਹੋ ਗਏ। ਪਿਛਲੀ ਵਾਰ ਵੀ ਅਸੀਂ ਤੀਆਂ ਦਾ ਤਿਉਹਾਰ ਮਨਾਇਆ ਸੀ ਅਤੇ ਐਤਕੀ ਵੀ, ਔਰ ਜਦੋਂ ਤੱਕ ਜਿਊਵਾਂਗੇ ਉਦੋਂ ਤੱਕ ਇਹੋ ਜਿਹੇ ਅਸੀਂ ਵਿਰਾਸਤੀ ਮੇਲੇ ਬੱਚਿਆਂ ਦੇ ਕਰਾਉਂਦੇ ਰਵਾਂਗੇ। ਹੋਰ ਪੁੱਛੋ ਕੀ ਪੁੱਛਣਾ?
ਤੀਆਂ ਦੇ ਮੇਲੇ ਜੀ ਅੱਜ ਕੱਲ੍ਹ ਹੋਟਲਾਂ 'ਚ ਮਨਾ ਰਹੇ ਆ।
ਜੀ।
ਠੀਕ ਹੈ ਜੀ, ਪਿੰਡਾਂ ਦੇ ਤੇ ਹੋਰ ਪਾਸੇ ਖਤਮ ਹੁੰਦੇ ਜਾ ਰਹੇ ਆ।
ਜੀ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਪਹਿਲਾਂ ਤਾਂ ਅਸੀਂ ਜਿਹੜੇ ਸਾਡੇ ਵਿਰਾਸਤੀ ਮੇਲੇ ਸੀ, ਮੁਸ਼ਾਇਰੇ ਸੀ, ਇਹ ਸਾਡੇ ਮਾੜੇ ਲੀਡਰਾਂ ਨੇ ਖੋਹ ਲਏ ਕਿ ਲੀਡਰਾਂ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ ਬੱਚਿਆਂ ਨੂੰ ਸਮਝਾਉਣ ਵਾਸਤੇ, ਬਚਾਉਣ ਵਾਸਤੇ ਨੌਜਵਾਨ ਪੀੜ੍ਹੀ ਨੂੰ। ਔਰ ਬੱਚੇ ਸਾਡੇ ਸਾਰੇ ਜਵਾਨੀ ਬਾਹਰਲੇ ਮੁਲਕ ਨੂੰ ਤੁਰੀ ਜਾਂਦੀ ਹੈ, ਪਿੰਡ ਪੀੜ ਸਾਡੇ ਖਾਲੀ ਹੋ ਗਏ। ਇੱਕ ਇੱਕ ਬੱਚਾ ਜੰਮਦਾ, ਉਹ ਅਮਰੀਕਾ ਬਹਿ ਜਾਂਦਾ। ਸਗੋਂ ਜਿਹੜੇ ਬਜ਼ੁਰਗ ਹੈ ਉਹ ਵੀ ਬੜੇ ਔਖੇ ਇਸ ਵਕਤ। ਜਿਹੜਾ ਹੁਣ ਤੁਸੀਂ ਕਹਿੰਦੇ ਹੋ ਕਿ ਤੀਆਂ ਹੋਟਲਾਂ ਦੇ ਵਿੱਚ ਮਨਾਉਣ ਲੱਗ ਗਏ, ਇਹ ਵੀ ਜਿਹੜੇ ਸ਼ਹਿਰੀ ਲੋਕ ਹੈ ਉਹ ਇਕੱਠੇ ਹੋ ਕੇ ਹੋਟਲ 'ਚ ਜਾਂ ਕਿਸੇ ਪਾਰਕ 'ਚ ਬੱਚੀਆਂ ਇਹਦਾ ਤਿਉਹਾਰ ਮਨਾ ਲੈਂਦੀਆਂ ਤੀਆਂ ਦਾ। ਪਿੰਡਾਂ ਦੇ ਵਿੱਚੋਂ ਤਾਂ ਤੀਆਂ ਖਤਮ ਹੋ ਗਈਆਂ। ਕਿਉਂ ਕਿ ਵਿਰਾਸਤ ਦੀ ਜਿਹੜੀ ਸਾਮੀ ਵਿਰਾਸਤ ਹੈ ਉਹਨੂੰ ਸਾਂਭਣ ਦੇ ਬਜਾਏ ਇਹ ਨਕਲ ਕਰਨ ਲੱਗ ਗਏ। ਵੈਸੇ ਤੀਆਂ ਤਾਂ ਜਿਹੜੀਆਂ ਹੁੰਦੀਆਂ ਉਹ ਨਗਰਾਂ ਦੇ ਵਿੱਚ, ਪੰਡਾਲਾਂ ਦੇ ਵਿੱਚ ਹੀ ਤੀਆਂ ਲੱਗਦੀਆਂ, ਖੁੱਲ੍ਹਾ ਮੈਦਾਨ, ਉਹਦੇ ਵਿੱਚ ਹਰ ਬੰਦਾ ਬੁੜੀ ਉਹਦੇ ਵਿੱਚ ਪੇਸ਼ ਹੋ ਜਾਂਦਾ ਹੈ। ਹੋਟਲਾਂ ਦਾ ਤਾਂ ਫਿਰ ਹੁਣ ਐਂ ਹੋ ਗਿਆ ਕਿ ਸ਼ਹਿਰਾਂ ਦੇ ਵਿੱਚ ਹੋਰ ਕਿਤੇ ਥਾਂ ਨਹੀਂ ਅਤੇ ਕਮੇਟੀ ਬਣ ਜਾਂਦੀ ਹੈ ਗਿਆਰਾਂ ਮੈਂਬਰੀ, ਅਤੇ ਉਹ ਫਿਰ ਇਹੋ ਜਿਹੇ ਮੇਲੇ ਮਨਾਉਂਦੇ ਰਹਿੰਦੇ ਆ।
ਹੋਰ ਪੁੱਛੋ।
ਨੀ ਕੁੜੇ ਜੀਤੋ, ਨੀ ਆ ਲੰਬੜਾਂ ਦਾ ਬਾਰ ਹੈ, ਨੀ ਆਹੋ ਢਹਿ ਜਾਣੇ ਲੰਬੜਾਂ ਦਾ ਹੀ ਬਾਰ ਹੈ। ਜਾਗ ਵੇ ਲੰਬੜਾ ਜਾਗ, ਵੇ ਤੇਰੀ ਜੋਰੋਂ ਭੱਜ ਗਈ, ਉਹ ਤਾਂ ਟੱਪ ਗਈ ਅੰਬਾਂ ਵਾਲਾ ਬਾਗ। ਲੰਬੜ ਕੁੱਟੀ ਦਾ, ਕਾਂਗੜ ਕਾਂਗੜ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ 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 ਕੁੱਟੀ ਦਾ।
ਦੋਨੇ ਨੱਚੀਏ ਤਾਏ ਚਾਚੇ ਦੀ ਕੁੜੀ, ਆਪਾਂ ਦੋਨੇ ਨੱਚੀਏ। ਨੀ ਰੰਗ ਦੇ ਕਾਲੇ ਨੂੰ ਮੋਗਿਓ ਕਲੀ ਕਰਾਈਏ, ਨੀ ਰੰਗ ਦੇ ਕਾਲੇ ਨੂੰ ਮੋਗਿਓ ਕਲੀ ਕਰਾਈਏ, ਨੀ ਰੰਗ ਦੇ ਕਾਲੇ ਨੂੰ। ਸਾਰਿਆਂ ਨੂੰ ਮੌਕਾ ਦੇਣਾ ਜੀ ਨੱਚਣ ਦਾ, ਠੀਕ ਹੈ?
ਸੱਸ ਲੜਦੀ ਤੇ ਸਹੁਰਾ ਮੱਥਾ ਟੇਕਦਾ ਨੀ, ਸੱਸ ਲੜਦੀ ਤੇ ਸਹੁਰਾ ਮੱਥਾ ਟੇਕਦਾ ਨੀ।
ਕੋਲੇ ਕੋਲੇ ਕੁੰਡੇ ਵਿੱਚ ਚਟਣੀ ਰਗੜਦੀ, ਕੋਲੇ ਬਹਿ ਕੇ ਲੜਦਾ ਨੀ।
ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ ਚ-
ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਨੀਆਂ, ਹਾਇਓ ਮੇਰੇ ਹਾਣਿਆਂ ਵੇ ਦਹੀਂ ਮੈਂ ਜਮਾਨੀਆਂ। ਤੜਕੇ ਉੱਠ ਕੇ ਰਿੜਕਾਂਗੇ ਵੇ ਛੜੇ ਆਉਣਗੇ ਲੱਸੀ ਨੂੰ, ਝਿੜਕਾਂਗੇ ਵੇ ਛੜੇ ਆਉਣਗੇ ਲੱਸੀ ਨੂੰ,
ਝਿੜਕਾਂਗੇ ਵੇ ਛੜੇ ਆਉਣਗੇ ਲੱਸੀ ਨੂੰ।
ਕਰਨੀ ਜਿਨ੍ਹਾਂ ਦੇ ਕੋਲੋਂ ਕੋਲੀ, ਕਰਨੀ ਜਿਨ੍ਹਾਂ ਦੇ ਕੋਲੋਂ ਕੋਲੀ, ਕੋਲੋਂ ਕੋਲੀ ਨਿਆਈਆਂ ਵੀ ਕੋਲੋਂ ਕੋਲੀ ਮਣੇ ਗੜਾਲੇ, ਕੋਲੋਂ ਕੋਲੀ ਮਣੇ ਗੜਾਲੇ।
ਓ ਬੱਲੇ।
ਚਿੜੀਆਂ ਕੋ ਅੜਾਈਆਂ ਨੀ ਕੁੜਤੀ ਤੇ ਮੋਰਨੀਆਂ, ਕਿਹੜੇ ਸ਼ੌਂਕ ਨੂੰ ਪਾਈਆਂ ਨੀ ਕੁੜਤੀ ਤੇ
ਮੋਰਨੀਆਂ, ਕਿਹੜੇ ਸ਼ੌਂਕ ਨੂੰ ਪਾਈਆਂ ਨੀ ਕੁੜਤੀ ਤੇ ਮੋਰਨੀਆਂ, ਕਿਹੜੇ ਸ਼ੌਂਕ ਨੂੰ ਪਾਈਆਂ ਨੀ ਕੁੜਤੀ ਤੇ ਮੋਰਨੀਆਂ, ਕਿਹੜੇ ਸ਼ੌਂਕ ਨੂੰ ਪਾਈਆਂ ਨੀ ਕੁੜਤੀ।
ਕਰਤਾ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਲਿਆਈਆਂ, ਬਈ ਖੜ ਕੇ ਗੋਪੀਆਂ ਚੜ ਗਈ ਬਨੇ ਤੇ, ਫੜ ਕੇ ਗੋਪੀਆਂ ਚੜ ਗਈ ਬਨੇ ਤੇ।
ਓ ਬੱਲੇ।
ਚਿੜੀਆਂ ਖੂਹ ਬਣਾਈਆਂ ਚੁੱਕ ਚੁੱਕ ਵੇਖਦੀਆਂ, ਨੰਦਾਂ ਨੂੰ ਪਰਜਾਈਆਂ ਚੁੱਕ ਚੁੱਕ ਵੇਖਦੀਆਂ,
ਨੰਦਾਂ ਨੂੰ ਪਰਜਾਈਆਂ ਚੁੱਕ ਚੁੱਕ ਵੇਖਦੀਆਂ, ਨੰਦਾਂ
ਨੂੰ ਪਰਜਾਈਆਂ ਚੁੱਕ ਚੁੱਕ ਵੇਖਦੀਆਂ, ਨੰਦਾਂ ਨੂੰ ਪਰਜਾਈਆਂ
ਤੇਰੀ ਨੀ ਤੈਨੂੰ
ਤੇਰੀ ਮੈਨੂੰ ਇੱਕੋ ਕੜਾ ਇੱਕੋ ਕੜਾ ਭਰ ਲੈਣ ਦਿਓ ਨੀ।
ਕੰਨੀ ਮੇਰੇ ਵਾਲੇ ਨੀ, ਮੈਂ ਵਾਲੇ ਟਿਕਣ
ਤੋਂ ਡਰਦੀ ਨੀ, ਘਰ ਸੱਸ ਕਪਤੜੀ ਲੜਦੀ ਨੀ, ਮੈਨੂੰ ਇੱਕੋ ਕੜਾ ਇੱਕੋ ਕੜਾ ਭਰ ਲੈਣ ਦਿਓ ਨੀ।
ਲਾ ਦੇ ਜ਼ੋਰ ਜੱਟੀਏ, ਪਾ ਦੇ ਸ਼ੋਰ ਜੱਟੀਏ, ਲਾ ਦੇ ਜ਼ੋਰ ਜੱਟੀਏ, ਪਾ ਦੇ ਸ਼ੋਰ ਜੱਟੀਏ, ਕੜਾ ਚੱਕ
ਲੈ ਦੰਦਾਂ ਦੇ ਜ਼ੋਰ ਜੱਟੀਏ, ਕੜਾ ਚੱਕ ਲੈ ਦੰਦਾਂ ਦੇ ਜ਼ੋਰ ਜੱਟੀਏ, ਕੜਾ ਚੱਕ ਲੈ ਦੰਦਾਂ ਦੇ
ਜ਼ੋਰ ਜੱਟੀਏ। ਨੱਚ ਗਈ ਨੱਚ ਗਈ ਨੱਚ ਗਈ ਨੀ, ਲੱਕ ਮਾਰ ਮਜਾਜਣ ਨੱਚ ਗਈ ਨੀ, ਲੱਕ ਮਾਰ ਮਜਾਜਣ ਨੱਚ ਗਈ ਨੀ। ਨੱਚਾਂ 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 ਨੀ ਮੈਂ
ਅੱਗ ਵਾਂਗੂ ਮੱਚਾਂ, ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ ਨੀ ਮੈਂ ਨੱਚ ਨੱਚ ਪੱਟ ਦੇਣਾ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ ਵੇੜਾ ਕੁੜੀਓ। ਨੱਚ ਗਈ ਨੱਚ ਗਈ ਨੱਚ ਗਈ ਨੀ, ਲੱਕ ਮਾਰ ਮਜਾਜਣ ਨੱਚ ਗਈ ਨੀ, ਲੱਕ ਮਾਰ ਮਜਾਜਣ ਨੱਚ ਗਈ ਨੀ, ਲੱਕ ਮਾਰ ਮਜਾਜਣ ਨੱਚ ਗਈ ਨੀ। ਆਜੋ ਜੀ ਸਾਰੇ।
ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ
ਨੀ ਗਿਆ ਕੋਈ ਬਿਛੀਅਰ ਨਾਗ ਲੜਾ ਨੀ ਗਿਆ, ਕੋਈ ਬਿਛੀਅਰ ਨਾਗ ਲੜਾ ਨੀ ਗਿਆ, ਜਿੰਦ ਰੋਲ ਨੀ ਗਿਆ ਚਿੱਤ ਡੋਲ ਨੀ ਗਿਆ, ਜਿੰਦ ਰੋਲ ਨੀ ਗਿਆ ਚਿੱਤ ਡੋਲ ਨੀ ਗਿਆ, ਕੋਈ ਗੁੱਟ ਕੋ ਗੁੱਟ ਕੋ ਬੋਲ ਨੀ ਗਿਆ, ਕੋਈ ਗੁੱਟ ਕੋ ਗੁੱਟ ਕੋ ਬੋਲ ਨੀ ਗਿਆ, ਕੋਈ ਗੁੱਟ ਕੋ ਗੁੱਟ ਕੋ ਬੋਲ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਰਸ
ਪੇੜੇ, ਤੁੰਬਾ ਵੱਜਦਾ
ਵਿੱਚ ਸੁਣੀਦਾ ਤੂੰ
ਤੂੰ ਵੇ ਜੈ ਵੱਡੀ ਦਿਆ, ਵਿੱਚੇ ਸੁਣੀਦਾ ਤੂੰ ਵੇ ਜੈ ਵੱਡੀ ਦਿਆ।
ਸੁਣੀ ਸੁਣੀ ਤਾਈਏ ਸੁਣੀ
ਭਾਈ ਸਾਰਿਆਂ ਨੂੰ ਮੌਕਾ ਦੇਣਾ, ਠੀਕ ਹੈ ਜੀ?
ਚਾਚੀਏ ਸੁਣ ਵੱਡੀ
ਬਦਲ ਬਦਲ ਕੇ ਆਓ ਸਾਰੇ ਜਣੇ।
ਵੀਰ ਬਿਨਾ ਵੀਰ ਬਿਨਾ ਨਾ ਜਾਈਏ ਸਾਰੇ।
ਐ ਤਾਂ ਪਤਾ ਨੀ ਲੱਗ
ਨੀ ਲਾਹੌਰ ਲੁੱਟਿਆ ਨੀ ਪਸ਼ੌਰ ਲੁੱਟਿਆ, ਨੀ ਲਾਹੌਰ ਲੁੱਟਿਆ ਨੀ ਪਸ਼ੌਰ ਲੁੱਟਿਆ, ਮਾਝਾ ਮਾਲਵਾ ਸਾਰਾ ਪੱਟ ਸੁੱਟਿਆ,
ਦਾ ਬਾਬਾ ਮਾਝਾ ਮਾਲਵਾ ਦਾ ਬਾਬਾ ਸਾਰਾ ਪੱਟ ਸੁੱਟਿਆ,
ਮਾਝਾ ਮਾਲਵਾ ਦਾ ਬਾਬਾ ਸਾਰਾ ਪੱਟ ਸੁੱਟਿਆ,
ਮਾਝਾ ਮਾਲ।
ਹੈਲੋ, ਅੱਛਾ, ਇਹਨਾਂ ਦਾ ਕੁੜੀਆਂ ਦੇ ਗਿੱਧੇ ਤੋਂ ਬਾਅਦ ਵੀ ਪਰਫਾਰਮੈਂਸ ਹੈਗੀ ਆ, ਕੋਈ ਨਹੀਂ ਗਿੱਧਾ ਲਾਸਟ ਨਹੀਂ ਆਪਣਾ ਕਿ ਗਿੱਧਾ ਦੇਖ ਕੇ ਜਾਣਾ ਆਪਾਂ। ਜਿਹਦੇ ਕੋਲ ਟਾਈਮ ਹੈ ਜ਼ਰੂਰ ਬੈਠੋ, ਇੰਜੋਏ ਕਰੋ। ਇਹੋ ਜਿਹਾ ਟਾਈਮ ਰੋਜ਼ ਰੋਜ਼ ਨਹੀਂ ਮਿਲਦਾ, ਮੇਲੇ ਰੋਜ਼ ਰੋਜ਼ ਨਹੀਂ ਲੱਗਦੇ। ਸੋ ਪਲੀਜ਼ ਇੰਜੋਏ ਕਰੋ ਸਾਰੇ ਜਾਣੇ। Thank you. ਹਾਂ, ਗਿੱਧੇ ਤੋਂ ਬਾਅਦ ਡੀਜੇ ਦੇ ਉੱਤੇ ਨੀਚੇ ਪਰਫਾਰਮੈਂਸ ਕਰਨੀ ਹੈ, ਪੂਰਾ ਤਹਿਲਕਾ ਮਚਾ ਕੇ ਜਾਣਾ ਘਰੇ, ਬਸ ਗੱਲ ਖਤਮ, ਠੀਕ ਹੈ? ਸੋ ਪਲੀਜ਼ ਕਰੋ ਇੰਜੋਏ ਸਾਰੇ ਜਾਣੇ, ਪਲੀਜ਼, thank you.
ਨੱਚਦੀ ਪਟੋਲਾ ਬਣ ਕੇ ਧਰਤੀ ਦੀ ਹਿੱਕ ਦੇ ਉੱਤੇ, ਨੱਚਦੀ ਪਟੋਲਾ ਬਣ ਕੇ ਧਰਤੀ ਦੀ ਹਿੱਕ ਦੇ ਉੱਤੇ। ਨਾਨਕੀਆਂ ਕੁੜੀਆਂ ਉੱਚੀਆਂ ਤੇ ਲੰਮੀਆਂ, ਨਾਨਕੀਆਂ ਕੁੜੀਆਂ ਉੱਚੀਆਂ ਤੇ ਲੰਮੀਆਂ, ਨਾਨਕੀਆਂ ਕੁੜੀਆਂ ਛੋਟੀਆਂ ਵੇ, ਮੂੰਹ ਦੀਆਂ ਮਿੱਠੀਆਂ ਦਿਲਾਂ ਦੀਆਂ ਖੋਟੀਆਂ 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 ਵੇ। ਆਣ ਜਾਣ ਨੂੰ ਨਾ ਦਰਵਾਜ਼ੇ ਖਿਸਕ ਜਾਣ ਨੂੰ ਮੋਰੀ, ਚੱਕਲਾ ਭੂਆ ਨੂੰ ਨਾਨਾ ਕਾਨਾ ਚੋਰੀ, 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 ਚੱਕਲਾ ਭੂਆ ਨੂੰ। ਮਾਮੀ ਖਾਜਰੀ ਮੈਂ ਬਣ ਜਾਰਾ ਅੰਦਰ ਵੜੀ, ਮਾਮੀ ਖਾਜਰੀ ਮੈਂ ਬਣ ਜਾਰਾ ਅੰਦਰ ਵੜੀ, ਕਹਿੰਦਾ ਲੈ ਢੋਲੀਏ ਸੀਸਾ ਲੈ ਨਾਲ ਸੁਰਮਾ ਲੈ, ਲੈ ਲੈ ਢੋਲੀਏ ਸੀਸਾ ਲੈ ਨਾਲ ਸੁਰਮਾ ਲੈ, ਲੈ ਲੈ ਢੋਲੀਏ ਸੀਸਾ ਲੈ ਨਾਲ ਸੁਰਮਾ ਲੈ, ਲੈ ਲੈ ਢੋਲੀਏ ਸੀਸਾ ਲੈ ਨਾਲ ਸੁਰਮਾ ਲੈ। ਮਾਮੀ ਨਖਰੋ ਲੈਣ ਲੱਗੀ ਆਸ਼ਿਕ ਲੁੱਟੀ, ਮੈਂ ਕਿਹਾ ਆਸ਼ਿਕ ਲੁੱਟੀ ਪੈਣ ਲੱਗੀ, ਪੈਂਦੀ ਆ ਜੀ ਪੈਂਦੀ ਆ, ਆਸ਼ਿਕ ਲੁੱਟੀ ਪੈਂਦੀ ਆ, ਪੈਂਦੀ ਆ ਜੀ ਪੈਂਦੀ ਆ, ਆਸ਼ਿਕ ਲੁੱਟੀ ਪੈਂਦੀ ਆ, ਪੈਂਦੀ ਆ ਜੀ ਪੈਂਦੀ ਆ, ਆਸ਼ਿਕ ਲੁੱਟੀ ਪੈਂਦੀ ਆ। ਲੰਬੜਾਂ ਦੇ ਵਿਹੜੇ ਵੇ ਮੈਂ ਜਾਗੋ ਲੈ ਕੇ ਆਈ ਆ, ਲੰਬੜਾਂ ਦੇ ਵਿਹੜੇ ਵੇ ਮੈਂ ਜਾਗੋ ਲੈ ਕੇ ਆਈ ਆ, ਸਾਰੇ ਪਿੰਡਾਂ ਵਿੱਚ ਮੱਚ ਗਈ ਐ ਦੁਹਾਈ ਆ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ ਪੈਰੀਂ ਝਾਂਜਰ।
ਸੱਸ ਲੜਦੀ ਤੇ ਸਹੁਰਾ ਮੱਥਾ ਟੇਕਦਾ ਨੀ, ਸੱਸ ਲੜਦੀ ਤੇ ਸਹੁਰਾ ਮੱਥਾ ਟੇਕਦਾ ਨੀ।
ਕੋਲੇ ਕੋਲੇ ਕੁੰਡੇ ਵਿੱਚ ਚਟਣੀ ਰਗੜਦੀ, ਕੋਲੇ ਬਹਿ ਕੇ ਲੜਦਾ ਨੀ।
ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ ਇਹਦਾ ਚਿੱਤ।
ਤਾੜੀਆਂ ਬਾਬਾ ਜੀ ਦੇ। ਉਹ ਆਪਾਂ ਰਿਬਨ ਦੀ ਰਸਮ ਕਰਨੀ ਆ ਬਾਈ ਜੀ। ਹਾਂ, ਥੋੜਾ ਪਿੱਛੇ ਹੋ ਬੱਚੇ, ਥੋੜਾ ਇੱਥੇ ਹੋ ਜਾਓ। ਸੋ ਅਹ ਮੈਂ ਸਾਰੇ ਵਲੰਟੀਅਰ ਨੂੰ, ਬੱਚਿਆਂ ਨੂੰ ਕਹਿਣਾ ਵੀ ਤੁਸੀਂ ਥੋੜਾ ਜਿਹਾ ਪਲੀਜ਼ ਸਟੇਜ ਤੇ ਹੋ ਜਾਓ, ਕਿਉਂਕਿ ਇੱਥੇ ਨਾ ਮੇਨ ਵਲੰਟੀਅਰ ਦਾ ਟਾਈਮ ਹੈ। ਬਾਈ ਜੀ ਜਗਦੇਵ ਜੀ, ਰਜਿੰਦਰ ਜੀ, ਬਾਈ ਪਾਲ, ਬਾਈ ਸੀ ਅਹ ਆਸ਼ਾਰਾਮ ਜੀ, ਰਜਿੰਦਰ ਜੀ ਤੇ ਜਿਹੜੇ ਆਪਣੇ ਸਾਰੇ ਮੇਨ ਮੈਂਬਰ ਆ, ਉਹ ਪਲੀਜ਼ ਸਟੇਜ ਤੇ ਆ ਜਾਣ। ਪਲੀਜ਼ ਪਲੀਜ਼ ਆਸ਼ੀਰਵਾਦ ਦੇਣ, ਅਹ ਰਿਬਨ ਕੱਟਣ ਸਾਨੂੰ ਆਸ਼ੀਰਵਾਦ। ਥੋੜਾ ਨੀਵਾਂ ਹੋ ਜਾ ਬੇਟਾ। ਜ਼ੋਰਦਾਰ ਤਾੜੀਆਂ, ਕਲੈਪ ਹੋਣੀ ਚਾਹੀਦੇ। ਬਾਬਾ ਜੀ ਰਿਬਨ ਕੱਟਣਗੇ ਜਦੋਂ। ਜ਼ੋਰਦਾਰ ਸਵਾਗਤ ਬਾਬਾ ਜੀ ਦਾ। ਸੋ ਪਲੀਜ਼, ਹਾਂ ਫੜੋ ਇੱਕ ਮਿੰਟ, ਮੈਂ ਮਿੰਟ।
ਹੋ ਚਿੱਤ ਉੱਡੂ ਉੱਡੂ ਕਰੇ ਕੁੜੀ ਦਾ, ਕੀ ਜਾਦੂ ਕਰ ਗਈ ਤੂੰ।
ਕੀ ਲੱਗਣੋਂ ਹਟਾ ਗਈ ਜੱਟ ਦਾ, ਕੀ ਮੰਤਰ ਮਾਰ।
ਹੱਥ ਖੁੰਡਾ ਤੀਜੀ ਕਹਿੰਦੇ ਪੱਕ ਬੋਲੀਆਂ, ਭੇਤ ਦਿਲਾਂ ਦੇ ਖੋਲੂ ਹੋਈਆਂ ਇਕੱਠੀਆਂ ਮੇਲਣਾ। ਅੱਜ ਬੰਬੀਹਾ ਬੋਲੂ ਹੋਈਆਂ ਇਕੱਠੀਆਂ ਮੇਲਣਾ।
ਅੱਜ ਬੰਬੀਹਾ ਬੋਲੂ ਹੋਈਆਂ ਇਕੱਠੀਆਂ ਮੇਲਣਾ। ਅੱਜ ਬੰਬੀਹਾ ਬੋਲੂ ਹੋਈਆਂ ਇਕੱਠੀਆਂ ਮੇਲਣਾ। ਅੱਜ ਬੰਬੀਹਾ ਬੋਲੂ ਹੋਈਆਂ ਇਕੱਠੀਆਂ ਮੇਲਣਾ। ਅੱਜ ਬੰਬੀਹਾ ਬੋਲੂ।